ਜੰਮੂ ਕਸ਼ਮੀਰ ਦੀ ਸੰਗਤ ਜਿਹੜੀ ਇਸ ਨਗਰ ਦੀ ਸੰਗਤ ਆ, ਜਿੰਨੇ ਵੀ ਇੱਥੇ ਹਾਜ਼ਰ ਆ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਘਟਨਾ ਇਹ ਬੜੀ ਸਿੱਖ ਵਾਸਤੇ, ਜਿਹੜੇ ਸੱਚੇ ਸਿੱਖ ਵਾਸਤੇ ਬੜੀ ਅਸਹਿ ਆ, ਇਹ ਅਸਹਿ ਪੀੜ ਆ ਕਿ ਜਦੋਂ ਵੀ ਆਪਣੇ ਗੁਰੂ ਮਹਾਰਾਜ ਦਾ ਇੱਕ ਫਰਮਾਨ ਹੈ ਨਾ, ਗੁਰੂ ਗੁਰੂ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਤੋਂ ਬਿਨਾ ਸਾਡੇ ਵਾਸਤੇ ਹੋਰ ਕੁਛ ਨਹੀਂਗਾ। ਸਾਡੇ ਵਾਸਤੇ ਸਭ ਤੋਂ ਸੁਪਰੀਮ ਸਾਡਾ ਗੁਰੂ ਆ। ਤੇ ਜਦੋਂ ਗੁਰੂ ਦੀ ਕੋਈ ਆਨ ਸ਼ਾਨ ਦੇ ਖਿਲਾਫ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਸਿੱਖ ਹੀ ਜਾਣਦਾ ਕਿ ਉਹਦੇ ਦਿਲ ਤੇ ਕੀ ਬੀਤਦੀ ਹੈ। ਮੇਰਾ ਖਿਆਲ ਹੈ ਕਿ ਸਾਨੂੰ ਇਹ ਇਹ ਘਟਨਾਵਾਂ ਜਿਹੜੀਆਂ ਕਿ ਜਿਹੜੇ ਸਾਡੇ ਵਿਰੋਧੀ ਆ, ਸਾਡੇ ਜਿਹੜੇ ਦੁਸ਼ਮਣ ਆ, ਜਿਹੜੇ ਸਿੱਖੀ ਦੇ ਵਿਰੋਧੀ ਆ, ਉਹਨਾਂ ਨੂੰ ਪਤਾ ਹੈ ਕਿ ਇਹ ਸਿੱਖਾਂ ਕੋਲ ਜਿਹੜੀ ਤਾਕਤ ਆ ਉਹ ਕਿੱਥੋਂ ਮਿਲਦੀ ਉਹਨਾਂ ਨੂੰ। ਉਹ ਇਹ ਇਹਨਾਂ ਜ਼ੁਲਮ ਤਸ਼ੱਦਦ ਦੇ ਬਾਵਜੂਦ ਵੀ ਉਹ ਕਿਉਂ ਖੜੇ ਹੋ ਜਾਂਦੇ ਆ ਕਿ ਉਹ ਇਹ ਸ਼ਕਤੀ ਉਹਨਾਂ ਨੂੰ ਗੁਰੂ ਦਿੰਦਾ। ਇਸ ਕਰਕੇ ਉਹਨਾਂ ਦਾ ਪਿਛਲੇ ਕੁਝ ਸਮੇਂ ਤੋਂ, ਜਿੱਦਾਂ ਪਹਿਲਾਂ ਪੁਰਾਣੇ ਸਮ ਪੁਰਾਣੇ ਇਤਿਹਾਸ 'ਚ ਸਾਡੇ ਉਹ ਜਿਹੜੇ ਸਾਡੇ ਵਿਰੋਧੀ ਸੀ ਉਹ ਸਮਝਦੇ ਸੀ ਕਿ ਇਹਨਾਂ ਨੂੰ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰਕੇ ਸ਼ਕਤੀ ਮਿਲ ਜਾਂਦੀ, ਉਹਨਾਂ ਨੇ ਉਹਨਾਂ ਨੂੰ ਪੂਰਨ ਦੀ ਕੋਸ਼ਿਸ਼ ਕੀਤੀ। ਤੇ ਪਰ ਮੇਰਾ ਖਿਆਲ ਹੈ ਕਿ ਗੁਰੂ ਬੜਾ ਬੇਅੰਤ ਆ, ਉਹਨਾਂ ਨਾਲ ਵੀ ਜੋ ਵਾਪਰਿਆ ਉਹ ਸਾਰਿਆਂ ਨੂੰ ਪਤਾ ਹੈ ਕਿ ਸਿੱਖ ਦਾ ਇੱਕ ਜਿਹੜਾ ਗੁਰੂ ਤੋਂ ਬਿਨਾਂ ਕੋਈ ਹੋਰ ਨਹੀਂਗਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਹੁਣ ਇਹੋ ਹੀ ਪਿਛਲੇ ਕੁਝ ਸਮੇਂ ਤੋਂ ਬਾਰ-ਬਾਰ ਜਗ੍ਹਾ ਜਗ੍ਹਾ ਤੇ ਸ਼ਾਇਦ ਕਿ ਸਾਡੇ ਮਨਾਂ ਚੋਂ ਗੁਰੂ ਦਾ ਪਿਆਰ ਕੱਢ ਸਕੀਏ, ਉਹ ਇਹ ਇਸ ਕਰਕੇ ਕਾਰਜ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਤੇ ਜਿਹੜਾ ਸਿੱਖ ਆ ਗੁਰੂ ਤੋਂ ਬਿਨਾਂ ਜੀ ਨਹੀਂ ਸਕਦਾ, ਉਹਦਾ ਜੀਵਨ ਹੀ ਗੁਰੂ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਬੜੀ ਸਾਡੇ ਵਾਸਤੇ, ਸਾਰਿਆਂ ਵਾਸਤੇ ਇੱਕ ਨਮੋਸ਼ੀ ਵਾਲੀ ਗੱਲ ਵੀ ਆ ਕਿ ਅਸੀਂ, ਮੇਰੇ ਖਿਆਲ ਹੈ ਕਿ ਸਾਡੇ 'ਚ ਜਿਹੜੇ ਸਾਡੇ ਵਰਗਾ ਰੂਪ ਧਾਰ ਕੇ ਅਜੇ ਕੋਈ ਦੂਜਾ ਬੰਦਾ ਕੋਈ ਆਵੇ, ਜਿੱਦਾਂ ਕਿਹਾ ਜਾ ਰਿਹਾ ਕਿ ਪਿੰਡ ਨਗਰ ਨੂੰ ਬੜਾ ਲੋਕਾਂ ਨੇ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਣੇ ਗੁਰੂ ਦੀ ਸੰਭਾਲ ਨਹੀਂ ਕਰ ਸਕੇ। ਮੇਰਾ ਖਿਆਲ ਹੈ ਗੁਰੂ ਬੜਾ ਸਾਡਾ ਬੇਅੰਤ ਹੈ। ਇੱਕ ਉਹ ਘਟਨਾਵਾਂ ਜਿਹੜੀਆਂ ਉਹ ਸਾਡੇ ਲਈ ਕੋਈ ਚੰਗਾ ਸਿਖਾਉਣ ਵਾਸਤੇ ਇਹੋ ਜਿਹੀਆਂ ਵਾਪਰਦੀਆਂ, ਮੇਰਾ ਖਿਆਲ ਹੈ ਕਿ ਨਹੀਂ ਤੇ ਗੁਰੂ ਗੁਰੂ ਨੂੰ ਕੌਣ ਕਰ ਸਕਦਾ ਕਿ ਗੁਰੂ ਤੇ ਸਾਡਾ ਰਖਵਾਲਾ ਵਾ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਆਪਣੇ ਅੰਦਰ ਝਾਤੀ, ਜਿਹੜੀਆਂ ਸਾਡੀਆਂ ਕਮੀਆਂ ਕਮਜ਼ੋਰੀਆਂ, ਜਿਹੜਾ ਸਾਡਾ ਨਿਆਰਾਪਨ ਸੀ ਗੁਰੂ ਨੇ ਦਿੱਤਾ, ਅਸੀਂ ਸ਼ਾਇਦ ਉਹ ਤੋਂ ਦੂਰ ਹੋ ਗਏ ਤੇ ਸਾਡੇ 'ਚ ਹੀ ਬਹੁਤ ਰੁਪਈਏ ਪੈਦਾ ਹੋ ਗਏ। ਅਜੇ ਦੂਜੇ ਬੰਦੇ ਤੋਂ ਤਾਂ ਤੁਸੀਂ ਕੋਈ ਧਿਆਨ ਰੱਖ ਸਕਦੇ ਹੋ, ਜਿਹੜਾ ਤੁਹਾਡੇ ਬੈਠਾ ਵਿੱਚ ਉਹ ਇਹੋ ਜਿਹੀ ਘਟਨਾ ਕਰਦਾ ਤੇ ਉਹਦੇ ਵਾਸਤੇ ਮੇਰਾ ਖਿਆਲ ਆ ਕਿ ਸਾਨੂੰ ਜਿਹੜੇ ਉਸ ਉਸ ਇਲਾਕੇ ਦੇ ਜਾਂ ਉਸ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਤੇ ਉਹਦਾ ਗਿਲਾ ਨਹੀਂ ਕਰਨਾ ਚਾਹੀਦਾ, ਕਿਉਂਕਿ ਹੁਣ ਆਪਣੇ ਚੋਂ ਚਾਰ ਬੈਠਿਆਂ ਚੋਂ ਕੋਈ ਇੱਕ ਉੱਠ ਕੇ ਕੋਈ ਕਰਦੇ ਤੇ ਆਪਾਂ ਕੀ ਕਹਿ ਸਕਦੇ ਹਾਂ, ਕੋਈ ਤੀਜਾ ਬੰਦਾ ਆ ਕੇ ਕਰੇ ਤੇ ਫਿਰ ਤੇ ਆਪਾਂ ਨੂੰ ਲੱਗਦਾ ਕਿ ਹਾਂ ਕਿ ਚਲੋ ਜੀ ਅਸੀਂ ਧਿਆਨ ਨਹੀਂ ਰੱਖਿਆ। ਇਹ ਬਹੁਤ ਮਾੜੀ ਘਟਨਾ ਵਾਪਰੀ ਆ, ਪਰ ਮੇਰਾ ਖਿਆਲ ਹੈ ਕਿ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਮੈਂ ਸਾਨੂੰ ਇਸ ਚੀਜ਼ ਦਾ ਵੀ ਫਖਰ ਸੀਗਾ ਕਿ ਪੰਜਾਬ ਦੇ ਨੌਜਵਾਨ ਤੇ ਕੁਝ ਸਿੱਖੀ ਤੋਂ ਸ਼ਾਇਦ ਦੂਰ ਹੋ ਗਏ ਸੀ, ਉਹਨਾਂ ਨੇ ਕੇਸ ਕਟਾ ਲਏ ਸੀ, ਕਈ ਚੀਜ਼ਾਂ ਦੇ ਕਈ ਨਸ਼ਿਆਂ 'ਚ ਚਲੇ ਗਏ ਸੀ। ਫਿਰ ਵੀ ਮੇਰੇ ਖਿਆਲ ਹੈ ਕਿ ਜੰਮੂ ਦੀਆਂ ਸੰਗਤਾਂ ਜਿਹੜੇ ਪੂਰਨ ਗੁਰਸਿੱਖੀ 'ਚ ਉਹਨਾਂ ਦਾ ਬਹੁਤ ਵੱਡਾ ਉਹਨਾਂ ਨੌਜਵਾਨੀ ਜਿਹੜੀ ਆ ਕੇਸਾਧਾਰੀ ਸੀ, ਅੰਮ੍ਰਿਤਧਾਰੀ ਸੀਗੀ, ਉਹਦਾ ਵੀ ਸਾਨੂੰ ਇਸ ਚੀਜ਼ ਦਾ ਤੇ ਪੰਜਾਬ ਦੇ ਲੋਕ ਮਾਣ ਕਰਦੇ ਸੀ। ਸਾਨੂੰ ਜਦੋਂ ਕੋਈ ਜੰਮੂ ਕਸ਼ਮੀਰ ਦਾ ਸਿੱਖ ਮਿਲਦਾ ਸੀਗਾ ਤੇ ਉਹ ਸਾਨੂੰ ਬੜੀ ਖੁਸ਼ੀ ਹੁੰਦੀ ਸੀ। ਪਰ ਇਹ ਘਟਨਾ ਨੇ ਜਿਹੜਾ ਕਿ ਠੀਕ ਹੈ ਕਿ ਇਹ ਕੱਲ੍ਹ ਇਸ ਨਗਰ ਦੀ ਨਹੀਂ ਗੀ, ਇਹ ਪੂਰੇ ਜੰਮੂ ਕਸ਼ਮੀਰ ਦੀ ਗੱਲ ਨਹੀਂ ਗੀ, ਪੂਰੇ ਵਿਸ਼ਵ 'ਚ ਵਸਦੇ ਸਿੱਖਾਂ ਵਾਸਤੇ ਬੜੀ ਦੁੱਖ ਦੀ ਘੜੀ ਆ। ਇਸ ਕਰਕੇ ਜਿਹੜੀਆਂ ਵੀ ਇਹੋ ਜਿਹੀਆਂ ਘਟਨਾਵਾਂ, ਮੇਰਾ ਖਿਆਲ ਹੈ ਕਿ ਸਾਨੂੰ ਸਾਡੀ ਜਿਹੜੀ ਆ ਵੱਡੀਆਂ ਮੇਨ ਸਰਮੌਰ ਸੰਸਥਾਵਾਂ ਵਾ, ਉਹਨਾਂ ਨੂੰ ਵੀ ਕੋਈ ਇਹੋ ਜਿਹੇ ਤੌਰ ਤਰੀਕੇ, ਕਿਉਂਕਿ ਆਪਾਂ ਨੂੰ ਸਾਨੂੰ ਸਾਡਾ ਜਿਹੜਾ ਪੁਰਾਤਨ ਵਿਰਸਾ ਵਾ ਸਾਡਾ ਜਿਹੜਾ ਉਹ ਹੀ ਆ ਕਿ ਸਾਨੂੰ ਜਿਹੜਾ ਜਿਹੜਾ ਵੀ ਸਾਡੇ ਗੁਰੂ ਘਰ ਵੱਲ ਕੈਰੀ ਅੱਖ ਨਾਲ ਵੇਖਣ ਦੀ ਕੋਸ਼ਿਸ਼ ਕੀਤੀ, ਉਹਨੂੰ ਸਿੱਖਾਂ ਨੇ, ਸਿੱਖ ਹੋਰ ਤਾਂ ਸਾਰੀਆਂ ਚੀਜ਼ਾਂ ਬਰਦਾਸ਼ਤ ਕਰਦਾ, ਆਪਣੇ ਗੁਰੂ ਦੇ ਵਾਸਤੇ ਜਿਹੜਾ ਗੁਰੂ ਨੂੰ ਗੁਰੂ ਤੇ ਕੋਈ ਚੜ੍ਹ ਕੇ ਆਉਣ ਵਾਲੀ ਗੱਲ ਕਰਦਾ ਉਹਨੂੰ ਫਿਰ ਸਿਰ ਸਿੱਖ ਨਹੀਂ ਬਖਸ਼ਦੇ। ਉਹ ਫਿਰ ਉਹ ਆਪਣੀ ਜਾਨ ਦੀ, ਆਪਣੇ ਮਾਲ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਗੁਰੂ ਨੇ ਸਾਨੂੰ ਘੜਨ ਲੱਗਿਆ ਜਦੋਂ ਅਸੀਂ ਗੁਰੂ ਦੇ ਸਿੱਖ ਬਣਦੇ, ਉਹਨੇ ਪਹਿਲਾਂ ਹੀ ਸਾਡੇ ਅਗਾੜੀ ਦੀ ਇੱਕ ਸ਼ਰਤ ਹੀ ਇਹੋ ਰੱਖੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾਲ ਕੀਜੇ। ਬਾਕੀ ਤੇ ਅਸੀਂ ਜੋ ਕੁਛ ਆਪਣੇ ਆਪ ਨੂੰ ਅਸੀਂ ਬਰਦਾਸ਼ਤ ਕਰ ਸਕਦੇ ਹਾਂ, ਪਰ ਗੁਰੂ ਵਾਸਤੇ ਸਾਡਾ ਕੋਈ ਸਮਝੌਤਾ ਨਹੀਂ। ਗੁਰੂ ਦੇ ਜਿਹੜਾ ਗੁਰੂ ਨੂੰ ਕੈਰੀ ਅੱਖ ਨਾਲ ਵੇਖਦਾ, ਉਹਦਾ ਉਹ ਜੋ ਅਸਰ ਸਾਡਾ ਪੁਰਾਣਾ ਇਤਿਹਾਸ ਦੱਸਦਾ ਕਿ ਉਹੋ ਹੀ ਅੱਗੇ ਤੋਂ ਵੀ ਇਹੋ ਚੱਲੂਗਾ, ਕਿਉਂਕਿ ਸਰਕਾਰਾਂ ਨੂੰ ਸਾਡੇ ਬਹੁਤ ਬੇਨਤੀਆਂ ਕਰਕੇ ਵੇਖ ਲਿਆ ਕਿ ਤੁਸੀਂ ਇਹਦੇ ਵਾਸਤੇ ਕੋਈ ਸਖਤ ਕਾਨੂੰਨ ਕਾਇਦੇ ਬਣਾਓ, ਕੋਈ ਜਿਹੜੇ ਦੁਸ਼ਟ ਆ ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਸਮੇਂ 'ਚ ਕੋਈ ਜੁਰਤ ਨਾ ਕਰ ਸਕੇ। ਪਰ ਸਰਕਾਰਾਂ ਦੀ ਮਿਲੀ ਭੁਗਤ ਨਾਲ ਐਂ ਲੱਗਦਾ ਕਿ ਸਾਰਾ ਕੁਝ ਵਾਪਰ ਰਿਹਾ। ਤੇ ਇਸ ਕਰਕੇ ਸਾਨੂੰ ਸਰਕਾਰਾਂ ਤੋਂ ਮੇਰੇ ਖਿਆਲ ਉਮੀਦ ਕਰਨੀ ਜਿਹੜੀ ਆ ਠੀਕ ਹੈ ਕਿ ਸਰਕਾਰਾਂ ਦਾ ਫਰਜ਼ ਬਣਦਾ ਵਾ ਸਾਰੀਆਂ ਚੀਜ਼ਾਂ ਨੂੰ ਠੀਕ ਕਰਨਾ, ਪਰ ਜੇ ਨਹੀਂ ਕਰਦੀਆਂ ਤਾਂ ਫਿਰ ਸਿੱਖ ਤੇ ਆਪਣੀਆਂ ਰਵਾਇਤਾਂ ਦੇ ਅਨੁਸਾਰ ਉਹ ਫੈਸਲੇ ਕਰਦੇ ਰਹਿਣਗੇ। ਇਹਦੇ ਵਾਸਤੇ
ਬੋਲੇ ਸੋ ਨਿਹਾਲ।
ਤੇ ਬਾਕੀ ਜੋ ਸਾਡੇ ਨੌਜਵਾਨਾਂ ਨੇ ਜਾਂ ਇਸ ਨਗਰ ਦੀ ਸੰਗਤ ਨੇ ਜਿਹੜਾ ਉਸ ਟਾਈਮ ਤੇ ਤੁਰੰਤ ਜਿਹੜਾ ਫੈਸਲਾ ਕੀਤਾ, ਉਹ ਮੇਰਾ ਖਿਆਲ ਹੈ ਕਿ ਸਾਨੂੰ ਉਹਨਾਂ ਨੌ ਠੀਕ ਹੈ ਕਿ ਜਿੱਥੇ ਇਸ ਘਟਨਾ ਦਾ ਬਹੁਤ ਵੱਡਾ ਦੁੱਖ ਆ, ਉਸ ਉਹਦੇ ਨਾਲ ਨਾਲ ਸਾਨੂੰ ਉਹਨਾਂ ਨੌਜਵਾਨਾਂ ਤੇ ਵੀ ਮਾਣ ਆ ਕਿ ਉਹਨਾਂ ਨੇ ਉਹ ਦੁਸ਼ਟ ਦਾ ਜਿਹੜਾ ਘਰ ਢਾਹ ਕੇ ਇੱਕ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਲੋਕ ਨਹੀਂ ਬਖਸ਼ੇ ਜਾਣਗੇ। ਇਹ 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 ਜਿਹੜੀ ਹੈ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਕਿ ਸਾਡੇ ਨੌਜਵਾਨਾਂ ਨੂੰ ਅਸੀਂ, ਸਾਡੇ ਸਾਰਿਆਂ ਦਾ ਫਰਜ਼ ਬਣਦਾ, ਦੇਸ਼ ਵਿਦੇਸ਼ ਜਿੱਥੇ ਵੀ ਕੋਈ ਗੁਰੂ ਨੂੰ ਪਿਆਰ ਕਰਨ ਵਾਲਾ ਸਿੱਖ ਵਸਦਾ ਜਾਂ ਕੋਈ ਹੋਰ ਭਾਈਚਾਰੇ ਤੋਂ ਵੀ ਗੁਰੂ ਨੂੰ ਪਿਆਰ ਕਰਨ ਵਾਲਾ, ਕਿ ਇਹਨਾਂ ਨੌਜਵਾਨਾਂ ਦੇ ਨਾਲ ਸਾਡਾ ਫਰਜ਼ ਆ ਖੜਨ ਦਾ। ਤੇ ਸਰਕਾਰਾਂ ਨੂੰ ਵੀ ਸਾਡੀ ਚੇਤਾਵਨੀ ਆ ਕਿ ਇਹੋ ਜਿਹੇ ਦੁਸ਼ਟਾਂ ਨੂੰ ਬਚਾਉਣ ਖਾਤਰ ਜਾਂ ਇਹਨਾਂ ਨੌਜਵਾਨਾਂ ਤੇ ਤੁਸੀਂ ਕੋਈ ਇਹੋ ਜਿਹੀ ਕਾਨੂੰਨੀ ਕਾਰਵਾਈ ਕਰਦੇ ਹੋ ਤੇ ਇਹ ਬਹੁਤ ਵੱਡੀ ਜ਼ਿਆਦਤੀ ਆ ਤੇ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਹ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਜਿੱਥੇ ਇਹ ਘਟਨਾ ਦਾ ਬੜਾ ਅਫਸੋਸ ਆ, ਦੁੱਖ ਆ, ਉੱਥੇ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੇ ਪੁਖਤਾ ਪ੍ਰਬੰਧ ਕਰੀਏ, ਜਿੱਦਾਂ ਆਪਾਂ ਐਡਾ ਵੱਡਾ ਮਹਾਰਾਜ ਦੇ ਗੁਰੂ ਘਰ ਅਸਾਰ ਅਸਾਰਿਆ ਵਾ, ਉੱਥੇ ਆਪਾਂ ਕੋਈ ਪਹਿਰੇਦਾਰੀ ਵਾਸਤੇ ਵੀ ਆਪਾਂ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਕੋਈ ਗੁਰੂ ਮਹਾਰਾਜ ਜਲਦੀ ਜਲਦੀ ਆਪਣੇ ਤਖਤ 'ਤੇ ਬਿਰਾਜਮਾਨ ਹੋਣ ਤੇ ਉਹ ਸੰਗਤਾਂ ਨੂੰ ਆਪਣਾ ਜਿਹੜਾ ਦਰਸ਼ਨ ਦਿਦਾਰੇ ਦੇ ਕੇ ਨਜ਼ਰੀ ਨਜ਼ਰ ਨਿਹਾਲ ਕਰਨ, ਤੇ ਆਪਾਂ ਵੀ ਸਾਰੇ ਜਾਣੇ ਉਹ ਉਹਦੀ ਜਿਹੜੀ ਪਹਿਰੇਦਾਰੀ ਆ ਜਾਂ ਜਿੱਥੇ ਕਿੱਥੇ ਵੀ ਸੰਗਤਾਂ ਵਸਦੀਆਂ, ਇਹੋ ਜਿਹੀਆਂ ਘਟਨਾਵਾਂ ਤੋਂ ਸਾਨੂੰ ਆਉਣ ਵਾਲੇ ਸਮੇਂ 'ਚ ਜਿੱਥੇ ਹਰ ਜਗ੍ਹਾ 'ਤੇ ਸੁਚੇਤ ਹੋਣ ਦੀ ਲੋੜ ਆ ਕਿ ਇਹੋ ਜਿਹੇ ਕਾਰੇ ਕਿਤੇ ਵੀ ਕੋਈ ਜਿਹੜੇ ਦੁ ਸਿੱਖ ਦੋਖੀ ਦੁਸ਼ਟ ਜਿਹੜੇ ਲੋਕ ਆ ਉਹ ਕਰ ਸਕਦੇ ਆ ਜਾਂ ਉਹਨਾਂ ਕੋਲ ਕਰਵਾਇਆ ਜਾ ਸਕਦਾ। ਇਸ ਕਰਕੇ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਫਿਰ ਵੀ ਬਾਕੀ ਬੇਨਤੀ ਕਰਦਾ ਕਿ ਇਹ ਵੇਲਾ ਜਿਹੜਾ ਕਿ ਆਪਾਂ ਨੂੰ ਸਾਰਿਆਂ ਨੂੰ ਕਿਸੇ ਵੀ ਪਾਰਟੀ ਬਾਜੀ, ਧੜੇਬਾਜੀ ਤੋਂ ਉੱਠ ਕੇ ਇੱਕ ਸਾਰੇ ਸਿੱਖਾਂ ਨੂੰ ਇਕੱਠੇ ਹੋਣ ਦੀ ਵੀ ਲੋੜ ਹੈ, ਕਿਉਂਕਿ ਇਹ ਗੁਰੂ ਸਾਰਿਆਂ ਦਾ ਸਾਂਝਾ ਵਾ, ਗੁਰੂ ਕਿਸੇ ਇੱਕ ਪਾਰਟੀ ਦਾ ਨਹੀਂ, ਇੱਕ ਧੜੇ ਦਾ ਨਹੀਂ ਗਾ। ਇਸ ਕਰਕੇ ਆਪਾਂ ਸਾਰੇ ਜਾਣੇ ਜਿਹੜੀਆਂ ਵੀ ਹੋਰ ਵੀ ਸਿੱਖ ਜਥੇਬੰਦੀਆਂ, ਸਾਰਿਆਂ ਨੂੰ ਸਾਡੀ ਅਪੀਲ ਹੈ ਕਿ ਆਪਾਂ ਇੱਕ ਝੰਡੇ ਥੱਲੇ ਗੁਰੂ ਮਹਾਰਾਜ ਦੇ ਨਿਸ਼ਾਨ ਥੱਲੇ ਇਕੱਠੇ ਹੋ ਕੇ ਇਹ ਜਿਹੜੀ ਲੜਾਈ ਆ ਉਹ ਲੜੀਏ ਕਿ ਗੁਰੂ ਦਾ ਕੋਈ ਆਉਣ ਵਾਲੇ ਸਮੇਂ 'ਚ ਕੋਈ ਅਪਮਾਨ ਨਾ ਕਰ ਸਕੇ, ਤੇ ਇਹੋ ਜਿਹਾ ਜਿਹੜਾ ਕਰਨ ਵਾਲਾ ਤੇ ਉਹ ਉਹਨੂੰ ਸੋਧਾ ਵੀ ਲੱਗ ਜੇ ਤੇ ਕੋਈ ਵੱਡੀ ਗੱਲ ਨਹੀਂ ਗੀ, ਕੋਈ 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 ਗੁਨਾਹ ਵਾਲੀ ਗੱਲ ਨਹੀਂ ਗੀ। ਇਸ ਕਰਕੇ ਆਪਾਂ ਸਾਰੇ ਜਾਣੇ ਤ ਤਕੜੇ ਹੋ ਕੇ ਇਕੱਠੇ ਹੋ ਕੇ ਤੇ ਇਹ ਜਿਹੜੀ ਜਿੱਥੇ ਉਹਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਉਹ ਜਿਹੜਾ ਬੜਾ ਅਫਸੋਸਨਾਕ ਵਾਕਿਆ ਵਾਪਰਿਆ ਤੇ ਉਹ ਤੋਂ ਸਾਨੂੰ ਸਾਰੇ ਸਾਰੇ ਸਿੱਖ ਸੰਗਤ ਨੂੰ ਮਾਫੀ ਦੇਣ ਗੁਰੂ ਪਾਤਸ਼ਾਹ, ਤੇ ਆਉਣ ਵਾਲੇ ਸਮੇਂ 'ਚ ਸਾਨੂੰ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰਨ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਤੁਹਾਡੀਆਂ ਸਾਰੀ। ਉਹ ਉਸ ਦਿਨ ਤੋਂ ਅਸੀਂ ਆਉਣਾ ਚਾਹ ਰਹੇ ਸੀ, ਇਲੈਕਸ਼ਨ ਦਾ ਵੀ ਟਾਈਮ ਸੀਗਾ ਤੇ ਇਸ ਕਰਕੇ ਸਾਡੇ ਕੋਲ ਅਸੀਂ ਲੇਟ ਪਹੁੰਚੇ ਹਾਂ, ਉਹਦੇ ਲਈ ਵੀ ਮਾਫੀ ਚਾਹੁੰਦੇ ਹਾਂ। ਤੇ ਬਾਕੀ ਤੁਹਾਡਾ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਪਿਛਲੇ ਸਮੇਂ 'ਚ ਵੀ ਜਦੋਂ ਪੰਜਾਬ 'ਚ ਹੜ੍ਹਾਂ ਦੀ ਆਫਤ ਸੀ, ਜੰਮੂ ਕਸ਼ਮੀਰ ਦੀਆਂ ਸੰਗਤਾਂ ਨੇ ਉਦੋਂ ਵੀ ਬਹੁਤ ਵੱਡਾ ਸਾਡਾ ਸਹਿਯੋਗ ਦਿੱਤਾ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਖੜ੍ਹੇ ਤੇ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਵੀ ਖੜਾਂਗੇ। ਤੇ ਆਪਾਂ ਸਾਰੇ ਜਾਣੇ ਜਿੰਨੇ ਵੀ ਸਮੂਹ ਸੰਗਤਾਂ ਨੂੰ ਮੇਰੀ ਅਪੀਲ ਹੈ ਕਿ ਉਹ ਦੇਸ਼ ਵਿਦੇਸ਼ 'ਚ, ਇਹ ਹਿੰਦੁਸਤਾਨ 'ਚ ਜਾਂ ਹੋਰ ਕਿਤੇ ਬਾਹਰ ਵੀ ਵਸਦੇ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਤਾਂ ਹੀ ਇਹੋ ਜਿਹੀਆਂ ਜਿਹੜੀਆਂ ਕਿ ਸਿੱਖ ਸ਼ਕਤੀ ਨੂੰ ਇੱਕ ਜਗ੍ਹਾ 'ਤੇ ਇਕੱਠਾ ਕੀਤਾ ਜਾ ਸਕੇ ਤੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ ਤੇ ਚੜ੍ਹਦੀ ਕਲਾ ਵਾਲੇ ਨੌਜਵਾਨਾਂ ਨੂੰ ਅੱਗੇ ਲਿਆਈਏ ਕਿ ਜਿਹੜੀ ਸਾਡੀ ਵਾਗਡੋਰ ਸੰਭਾਲਣ ਤੇ ਇਹੋ ਜਿਹੇ ਕੋਈ ਸਖਤ ਕਾਨੂੰਨ ਕਾਇਦੇ ਜਾਂ ਬਣਾਏ ਜਾਣ ਕਿ ਜਿਹੜਾ ਕੋਈ ਗੁਰੂ ਦੀ ਗੁਰੂ ਦੀ ਕੈਰੀ ਅੱਖ ਵੱਲ ਵੇਖੇ, ਉਹਦੀ ਹਿੰਮਤ ਹੀ ਨਾ ਪਵੇ, ਜੁਰਤ ਹੀ ਨਾ ਪਵੇ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਸਮਝਣਾ ਚਾਹੀਦੀਆਂ ਕਿ ਗੁਰੂ ਤੋਂ ਤੁਸੀਂ ਸਿੱਖਾਂ ਨੂੰ ਦੂਰ ਨਹੀਂ ਕਰ ਸਕਦੇ। ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਅਪਣਾਓ, ਇਹੋ ਜਿਹੀਆਂ ਚਾਲਾਂ ਨਾ ਚੱਲੋ ਤੇ ਜਿਹੜੇ ਤੁਸੀਂ ਇਹੋ ਜਿਹੇ ਇਹੋ ਜਿਹੇ ਡੇਰਾਵਾਦ ਜਾਂ ਇਹੋ ਜਿਹੀਆਂ ਪੈਦਾ ਕਰਕੇ ਸਾਡੇ ਵਿੱਚ ਜਿਹੜੀਆਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦੇ ਜੋ, ਉਹ ਨਾ ਪਾਓ। ਇਹਦੇ ਨਾਲ ਦੇਸ਼ ਦਾ ਵੀ ਭਲਾ ਵਾ ਤੇ ਸਾਰੀਆਂ ਭਲਾ ਵਾ, ਸਾਰੀਆਂ ਆਪਸੀ ਭਾਈਚਾਰਿਆਂ 'ਚ ਫੁੱਟ ਪਾਉਣ ਦੀ ਵੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਗੁਰੂ ਤੇ ਸਾਰਿਆਂ ਦਾ ਸਾਂਝਾ ਵਾ, ਗੁਰੂ ਤੇ ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਦਿੰਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਗੁਰੂ ਦੇ ਸਿਧਾਂਤ ਤੇ ਚੱਲ ਕੇ ਹੀ ਸਾਰੇ ਸੰਸਾਰ ਦਾ ਭਲਾ ਹੋ ਸਕਦਾ, ਕਿਉਂਕਿ ਹੋਰ ਜਿਹੜੀਆਂ ਚੀਜ਼ਾਂ 'ਚ ਕੋਈ ਵੰਡੀਆਂ, ਕੋਈ ਕਿਸੇ ਨੂੰ ਕੁਛ ਕਹਿੰਦਾ, ਕਿਸੇ ਨੂੰ ਕੁਛ ਕਹਿੰਦਾ, ਗੁਰੂ ਤਾਂ ਸਾਰਿਆਂ ਨੂੰ ਆਪਣੇ ਗਲ ਨਾਲ ਲਾਉਂਦਾ। ਇਸ ਕਰਕੇ ਗੁਰੂ ਤੋਂ ਹੀ ਪੂਰੇ ਸਿੱਖ ਸੰਸਾਰ ਨੂੰ ਜੋ ਹਾਲਾਤ ਦੁਨੀਆ ਦੇ ਬਣੇ ਆ, ਇੱਕ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਹੀ ਸਾਨੂੰ ਇਹ ਇਹ ਇਸ ਅਗਵਾਈ ਕਰਕੇ ਇਸ ਪੂਰੇ ਸੰਸਾਰ ਨੂੰ ਜੰਗਾਂ ਯੁੱਧਾਂ ਚੋਂ ਬਾਹਰ ਕੱਢ ਸਕਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ, ਜਿਹੜੇ ਗੁਰੂ ਦੋਖੀਆਂ ਨੂੰ ਇਹ ਸਮਝਣ ਦੀ ਲੋੜ ਆ ਕਿ ਗੁਰੂ ਤੋਂ ਬਿਨਾਂ ਕਿਤੇ ਗਤ ਨਹੀਂ ਹੋਣੀ। ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦਾ ਪੱਲਾ ਫੜੀਏ, ਗੁਰੂ ਤੇ ਵਿਸ਼ਵਾਸ ਕਰੀਏ, ਭਰੋਸਾ ਕਰੀਏ, ਆਪਸੀ ਪ੍ਰੇਮ ਪਿਆਰ ਨਾਲ ਰਹੀਏ, ਈਰਖਾ ਨਫ਼ਰਤ ਨੂੰ ਘਟਾਈਏ, ਕਿਉਂਕਿ ਮੇਰਾ ਖਿਆਲ ਹੈ ਕਿ ਸਾਡੀ ਜਿਹੜੀ ਸਾਡੀ ਜਿਹੜੀ ਅੱਜ ਹਾਲਾਤ ਆ ਸਿੱਖ ਕੌਮ ਦੇ, ਉਹਦੇ 'ਚ ਬਹੁਤ ਵੱਡਾ ਜਿਹੜਾ ਕਾਰਨ ਆ ਕਿ ਸਾਡੀ ਆਪਸੀ ਫੁੱਟ, ਆਪਸੀ ਈਰਖਾ ਨਫ਼ਰਤ ਇੱਕ ਦੂਜੇ ਪ੍ਰਤੀ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਉਹ 'ਚੋਂ ਵੀ ਨਿਕਲ ਕੇ ਜੋ ਗੁਰੂ ਦੇ ਸਿਧਾਂਤ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਸਾਰੇ ਰਲ ਮਿਲ ਕੇ ਬੈਠੀਏ, ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉਹਦੇ ਵਾਸਤੇ ਬੈਠ ਕੇ ਵਿਚਾਰ ਕਰੀਏ ਤੇ ਕਿ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਇਹ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਬਾਪੂ ਸਾਹਿਬ ਦਾ, ਜਿਹੜੇ ਆਪਣੇ ਵਿਚਾਰ ਰੱਖੇ ਹਨ। ਤੋ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋ ਅਸੀਂ ਦੱਸਦੀ ਹੈ ਕਿ ਕੋਈ ਸੰਗਤ ਨੂੰ ਸੋਸ਼ਲ ਮੀਡੀਆ ਰਾਹੀਂ ਕੋਈ ਸੁਨੇਹਾ ਨਹੀਂ ਹੈ, ਇਹ ਆਪ ਜੀ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪਿਆਰ ਹੈ ਜੋ ਸੰਗਤ ਆਈ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਤਿਆਰ ਹੈ। ਜੋ ਸਾਡੇ ਪੰਜਾਬ ਤੋਂ ਆਏ ਹਨ ਵੀਰ ਜੀ, ਬਾਪੂ ਜੀ, ਸਾਰਿਆਂ ਨੇ ਹੀ ਲੰਗਰ ਛਕ ਕੇ ਜਾਣਾ ਹੈ। ਇਹ ਸੰਗਤ ਭਾਈ ਸਾਹਿਬ ਦਾ ਨਾਮ ਸੁਣ ਕੇ ਹੀ ਇਹ ਸਾਰੀ ਸੰਗਤ ਆਈ ਹੈ। ਤੋ ਇੱਕ ਜੈਕਾਰਾ ਆਪ ਜੀ ਲਗਾ ਦਿਓ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਜ਼ਰੂਰੀ ਬੇਨਤੀ ਕਰਨੀ ਸੀ, ਕਿਉਂਕਿ ਜੰਮੂ ਦੇ ਨੌਜਵਾਨਾਂ ਦੇ ਨਾਲ ਮੇਰਾ ਖਾਸ ਕਰਕੇ ਬਹੁਤ ਜ਼ਿਆਦਾ ਸਨੇਹ ਆ, ਪਿਆਰ ਆ।
ਜੰਮੂ ਦੇ ਵਿੱਚ ਮੈਂ ਅਕਸਰ ਹੀ ਕਥਾ ਦੇ ਪ੍ਰੋਗਰਾਮਾਂ ਵਾਸਤੇ ਆਉਂਦਾ ਹੀ ਰਹਿਣਾ, ਤੇ ਜਿਸ ਦਿਨ ਇਹ ਘਟਨਾ ਵਾਪਰੀ ਹੈ, ਮੈਨੂੰ ਬਹੁਤ ਸਾਰੇ ਨੌਜਵਾਨਾਂ ਦੇ ਇੱਥੋਂ ਫੋਨ ਆਏ ਸੀ। ਇੱਥੇ ਨੌਜਵਾਨ ਬੈਠੇ ਵੀ ਆ, ਸਾਡੇ ਨਾਲ ਚੱਲ ਕੇ ਆਏ ਆ। ਤੇ ਜਦੋਂ ਫੋਨ ਆਏ ਤੇ ਉਹ ਆ ਜਿਹੜਾ ਘਰ ਤੋੜਿਆ, ਇਹਦੀਆਂ ਕੰਧਾਂ ਦੇ ਉੱਪਰ ਚੜ੍ਹੇ ਹੋਏ ਸੀ। ਕਿ ਉਸ ਦਿਨ ਵੀ ਉਹਨਾਂ ਨੌਜਵਾਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਸਾਡੇ ਵਿੱਚੋਂ ਕਈ ਬੰਦੇ ਇਹ ਹੈ ਜਿਹੜੇ ਕਹਿੰਦੇ ਆ ਵੀ ਇਹਨਾਂ ਨੌਜਵਾਨਾਂ ਦਾ ਨਾਮ ਥਾਣੇ ਦੇ ਕੇ ਇਹਨਾਂ ਤੇ ਐਫ ਆਈ ਆਰ ਕਰਾਉਣੀ ਹੈ। ਤੇ ਇਹ ਮੈਂ ਗੱਲ ਕਰਨੀ ਅੱਗੇ ਵਿਸਰ ਗਿਆ। ਜਿਹੜੇ ਵੀ ਬੰਦਿਆਂ ਨੇ, ਜਿਹੜੇ ਨੌਜਵਾਨਾਂ ਨੇ ਘਰ ਢਾਇਆ ਵਾ, ਨੇਸਤੋ ਨਬੂਦ ਕੀਤਾ ਵਾ, ਤੇ ਜਿਹੜੇ ਬੰਦਿਆਂ ਨੇ, ਦਿੱਲੀ ਦੇ ਦਲਾਲਾਂ ਨੇ, ਸਰਕਾਰ ਦੇ ਦਲਾਲਾਂ ਨੇ ਇਹਨਾਂ ਨੌਜਵਾਨਾਂ ਦੇ ਖਿਲਾਫ ਐਫ ਆਈ ਆਰ ਕਰਾਉਣ ਦੀ ਕੋਸ਼ਿਸ਼ ਕੀਤੀ, ਸਾਡੀ ਚੇਤਾਵਨੀ ਹੈ, ਪੂਰੇ ਪੰਜਾਬ ਵੱਲੋਂ ਚੇਤਾਵਨੀ ਹੈ, ਸਾਡੀ ਜਥੇਬੰਦੀ ਵੱਲੋਂ ਚੇਤਾਵਨੀ ਹੈ, ਜੇਕਰ ਕਿਸੇ ਇੱਕ ਵੀ ਨੌਜਵਾਨ ਦੇ ਉੱਪਰ ਐਫ ਆਈ ਆਰ ਹੁੰਦੀ ਹੈ ਤੇ ਜਿਹੜੇ ਬੰਦੇ ਨੇ ਐਫ ਆਈ ਆਰ ਕਰਾਈ, ਜਿਸ ਤਰ੍ਹਾਂ ਪਹਿਲਾਂ ਭਾਈ ਸਾਹਿਬ ਹੋਣਾ ਕਿਹਾ ਨਾ, ਜਿਸ ਤਰ੍ਹਾਂ ਉੱਥੇ ਉਸ ਟੌਟ ਦੀ ਦੁਸ਼ਟ ਦੀ ਫੋਟੋ ਲਾਉਣੀ ਹੈ, ਪੂਰੇ ਪੰਜਾਬ ਦੇ ਵਿੱਚ, ਕੱਲੀ ਇੱਥੋਂ ਦੀ ਗੱਲ ਨਹੀਂ ਕਰਦੇ, ਪੂਰੇ ਪੰਜਾਬ ਦੇ ਵਿੱਚ ਜੇਕਰ ਤੁਸੀਂ ਅੰਮ੍ਰਿਤਸਰ ਜਾਇਆ ਕਰੋਗੇ ਤੇ ਵੱਡੇ ਰੋਡ ਦੇ ਉੱਪਰ ਉਹਨਾਂ ਦਲਾਲਾਂ ਦੀਆਂ ਫੋਟੋਆਂ ਛੱਤਰ ਟੰਗ ਕੇ ਲਾਵਾਂਗੇ।
ਬੋਲੇ ਸੋ ਨਿਹਾਲ।
ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿ ਦੇਣੀ ਚਾਹੁੰਦਾ, ਇਹ ਸਾਡੇ ਨੌਜਵਾਨ ਆ, ਇਹ ਪੰਜਾਬ ਦੇ ਆ, ਇਹਨਾਂ ਦੀਆਂ ਰਗਾਂ 'ਚ ਖੂਨ ਪੰਜਾਬ ਦਾ ਵਾ, ਇਹਨਾਂ ਦੀਆਂ ਰਗਾਂ 'ਚ ਖੂਨ ਪੰਥ ਦਾ ਵਾ, ਇਹਨਾਂ ਦੀਆਂ ਰਗਾਂ 'ਚ ਖੂਨ ਕਲਗੀਧਰ ਪਿਤਾ ਦਾ ਵਾ। ਇਹਨਾਂ ਨੂੰ ਇਕੱਲੇ ਨਾ ਸਮਝਿਓ, ਇਹਨਾਂ ਦੇ ਨਾਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਜਿਸ ਦਿਨ ਸਾਨੂੰ ਪਤਾ ਲੱਗ ਗਿਆ ਵੀ ਕਿਸੇ ਵੀ ਪਾਪੀ ਨੇ, ਦੁਸ਼ਟ ਨੇ, ਦਲਾਲ ਨੇ ਇਹ ਘਟਨਾ ਕੀਤੀ ਹੈ, ਇਹਨਾਂ ਨੌਜਵਾਨਾਂ ਵੱਲ ਮਾੜੀ ਨਿਗਾਹ ਦੇ ਨਾਲ ਵੇਖਿਆ ਵਾ, ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸੋ ਸਾਡੀ ਇਹ ਚੇਤਾਵਨੀ ਹੈ। ਤੇ ਮੈਂ ਨੌਜਵਾਨੋ ਤੁਹਾਨੂੰ ਇਹ ਬੇਨਤੀ ਕਰਦਾ, ਮੇਰਾ ਨੰਬਰ ਤੁਹਾਡੇ ਸਾਰਿਆਂ ਦੇ ਕੋਲ ਹੈਗਾ, ਜੇਕਰ ਕੋਈ ਵੀ ਇਦਾਂ ਦੀ ਗੰਦੀ ਕਰਤੂਤ ਕਰਦਾ, ਤੁਹਾਨੂੰ ਕੋਈ ਰਸਤੇ ਦੇ ਵਿੱਚ ਬਾਂਹ ਫੜ ਕੇ ਕਹਿੰਦਾ ਵੀ ਤੇਰੇ ਤੇ ਐਫ ਆਈ ਆਰ ਕਰਾਉਣੀ ਹੈ, ਤੁਹਾਨੂੰ ਕੋਈ ਫੋਨ ਲਾ ਕੇ ਧਮਕਾਉਂਦਾ, ਕਿਸੇ ਵੀ ਪ੍ਰਕਾਰ ਦੀ ਕੋਈ ਗੱਲ ਕਰਦਾ, ਨੰਬਰ ਹੈਗਾ, ਮੈਨੂੰ ਫੋਨ ਕਰ ਲਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਖੜਦੇ ਰਹੇ ਨਾ, ਮੈਨੂੰ ਪਤਾ ਜੰਮੂ ਦੇ ਵਿੱਚ ਦੋ ਵਾਰ ਪ੍ਰੋਬਲਮਾਂ ਖੜੀਆਂ ਹੋਈਆਂ ਮੇਰੇ ਨਾਲ ਇੱਥੇ, ਕਿਉਂਕਿ ਮੈਂ ਸੰਤਾਂ ਦੀ ਗੱਲ ਕੀਤੀ, ਖਾੜਕੂ ਸਿੰਘਾਂ ਦੀ ਗੱਲ ਕੀਤੀ, ਸੂਰਮਿਆਂ ਦੀ, ਜੋ ਜੁਝਾਰੂਆਂ ਦੀ ਗੱਲ ਕੀਤੀ, ਮੇਰੀ ਆਵਾਜ਼ ਨੂੰ ਰੋਕਣ ਦਾ ਵੀ ਯਤਨ ਕੀਤਾ ਗਿਆ। ਜੇਕਰ ਜੰਮੂ ਦੇ ਕੱਲੇ ਕੱਲੇ ਪਿੰਡ ਦੇ ਵਿੱਚੋਂ, ਕੱਲੇ ਕੱਲੇ ਮਹੱਲੇ ਦੇ ਵਿੱਚੋਂ ਮੈਨੂੰ ਫੋਨ ਆਇਆ ਵੀ ਚਮਕੌਰ ਸਿਆਂ ਘਬਰਾਈ ਘਬਰਾਈ ਨਾ, ਤੇਰੇ ਨਾਲ ਆ, ਤੇ ਮੈਂ ਅੱਜ ਉਹ ਨੌਜਵਾਨਾਂ ਨੂੰ ਕਹਿਣਾ ਜਿਨ੍ਹਾਂ ਨੇ ਘਰ ਢਾਇਆ, ਤੁਸੀਂ ਘਬਰਾਇਓ ਨਾ, ਅੱਜ ਮੈਂ ਤੁਹਾਡੇ ਨਾਲ ਆ। ਜਿੱਥੇ ਵੀ ਖੜਨ ਦੀ, ਲੜਨ ਦੀ ਜ਼ਰੂਰਤ ਪਊਗੀ, ਮੈਂ ਤੁਹਾਡੇ ਨਾਲ ਆ। ਸਾਡੀ ਜਥੇਬੰਦੀ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ।